ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਆਏ ਹਾਂ ਜੀ ਮੋਟਰ ਤੇ, ਤੇ ਲਾਣੇਦਾਰ ਜੀ ਵੱਢ ਰਹੇ ਨੇ ਜੀ ਮੱਕੀ ਨੀਰਾ। ਤੇ ਅੱਜ ਮੋਟਰ ਤੇ ਆਏ ਸੀਗੇ ਜੀ ਉਹਨਾਂ ਕੋਲ, ਤੇ ਹੁਣ ਘਰ ਨੂੰ ਜਾਣ ਦੀ ਤਿਆਰੀ ਆ। ਨੀਰਾ ਨੂਰਾ ਵੱਢ ਰਹੇ ਨੇ, ਹੁਣ ਉਹਨਾਂ ਕੋਲ ਆਏ ਆ ਜੀ। ਤੇ ਆਹ ਜੀ ਆਪਣੇ ਅਮਰੂਦ ਲੱਗੇ ਨੇ, ਪੱਕਣ ਲੱਗ ਗਏ ਜੀ, ਸਾਉਣ ਦਾ ਮਹੀਨਾ ਜੀ। ਤੇ ਅਮਰੂਦ ਬਹੁਤ ਪੱਕ ਪੱਕ ਡਿੱਗਦੇ ਨੇ, ਲਾਲ ਅਮਰੂਦ ਨੇ। ਬਹੁਤ ਸੋਹਣੇ ਅਮਰੂਦ ਹੋਏ ਹੋਏ ਨੇ, ਪੂਰੇ ਲਾਲ ਨੇ ਕਿਉਂਕਿ। ਹਾਂਜੀ, ਆਪਾਂ ਨਵ੍ਹਾ ਕੇ ਹਟੇ ਜੀ ਮੈਸਾਂ। ਗਰਮੀ ਬਹੁਤ ਵਧੀਆ ਪੈਂਦੀ ਹੈ ਜੀ, ਤਾਂ ਮੈਸਾਂ ਨਵ੍ਹਾਉਣੇ ਦਾ ਮੱਛਰ ਬਹੁਤ ਕਣਤਾਉਂਦਾ ਸੀ। ਤੇ ਕੱਚੇ ਜਗ੍ਹਾ ਤੇ ਬੰਨ੍ਹੀਆਂ ਨੇ ਕਿੱਲੇ ਤੇ। ਤੇ ਬੱਦਲ ਵੀ ਬਹੁਤ ਜ਼ਿਆਦਾ ਉੱਠ ਰਿਹਾ ਜੀ ਇੱਧਰਲੀ ਸਾਈਡ। ਪਸ਼ੂਆਂ ਨੂੰ ਵੱਢ ਕੇ ਜੀ ਫੇਰ ਰੇਹੜੇ ਤੇ ਰੱਖਣਗੇ। ਭਰੀਆਂ ਬੰਨ੍ਹ ਲਈਆਂ, ਭਰੀਆਂ ਬੰਨ੍ਹ ਕੇ ਹੁਣ ਲਾਣੇਦਾਰ ਚੱਕ ਕੇ ਰੇਹੜੇ ਤੇ ਘਰ ਨੂੰ ਲੈ ਕੇ ਚੱਲੇ ਨੇ। ਰੇਹੜੇ ਤੇ ਰੱਖ ਲਈਆਂ ਭਰੀਆਂ ਤੇ ਹੁਣ ਘਰੇ ਜਾਣਾ ਜੀ। ਫਿਰ ਚਾਹ ਚੂਹ ਪੀ ਕੇ ਜੀ ਫਿਰ ਟੋਕਾ ਕਰਨਗੇ ਇੰਜਣ ਨਾਲ ਜੀ। ਹੁਣ ਤਿਆਰੀ ਹੈ ਘਰੇ ਜਾਣ ਦੀ। ਬਲਦ ਜੋੜ ਲਿਆ ਰੇਹੜੇ ਨਾਲ। ਮੀਂਹ ਵੀ ਉਤਰਿਆ ਆਇਆ, ਕਣੀਆਂ ਮੋਟੀਆਂ ਮੋਟੀਆਂ। ਤੇ ਆਹ ਆ ਗਏ ਜੀ ਆਪਣੇ ਬੰਗਲ ਦਾ ਡੱਡੂ ਖਾਣਾ। ਤੇ ਕਟਾਰਾਂ ਚੁਗਦੇ ਫਿਰਦੇ ਸੁੰਡ ਤੇ ਚੋਗਾ।
ਇਹ ਹੁਣ ਨਿਗਾਹ ਧਿਆਨ ਨਾਲ ਦੇਖਦਾ, ਕਿਤੇ ਡੱਡੂ ਡੁੱਡੂ ਮਿਲਿਆ ਨਾ ਜੇ ਚੱਕ ਲੈਣਾ, ਨਹੀਂ ਨਾ ਦਿਹਾੜੀ ਵੀ ਲੰਘ ਜਾਂਦੀ ਹੈ ਬੰਗਲਿਆਂ ਦੀ। ਚਿੜੀਆਂ ਚੁਗਦੀਆਂ ਫਿਰਦੀਆਂ ਸੁੰਡ ਜੀ, ਕਿਉਂਕਿ ਇਹਨਾਂ ਦੀ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਆ। ਰੇਹੜਾ ਚੱਲਿਆ ਜੀ ਘਰ ਨੂੰ। ਲਓ ਜੀ, ਚੱਲੇ ਲਾਣੇਦਾਰ ਜੀ ਰੇਹੜਾ ਲੈ ਕੇ ਘਰ ਨੂੰ ਨੀਰੇ ਦਾ। ਲਓ ਜੀ, ਹੁਣ ਟੋਕਾ ਕਰਨ ਲੱਗਿਆ ਲਾਣੇਦਾਰ ਜੀ।